ਧੰਨ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਬੰਦੀ ਸ਼ੋਰ ਪਿਤਾ ਮੇਰੀ ਪੀਰੀ ਵਾਲੇ ਪਿਤਾ ਜੀ ਸਤਗੁਰੂ ਦੇ ਵੇਲੇ ਦੋ ਵੈਦ ਹੋਏ ਨੇ ਖਾਨਦਾਨ ਨੇ ਵੱਡੇ ਵਢੇੜੇ ਵੀ ਇਹਨਾਂ ਦੇ ਵੈਦ ਸਨ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਇਹ ਦੋ ਵੈਦ ਨੇ ਛੇਵੇਂ ਪਾਤਸ਼ਾਹ ਦੀ ਸੰਗਤ ਕਰਦੇ ਨੇ ਜਦੋਂ ਸਮਾਂ ਬੰਦ ਹੈ ਗੁਰੂ ਹਰਗੋਬਿੰਦ ਸਹਿਬ ਮਰ ਦੀ ਸ਼ਰਨ ਵਿੱਚ ਆਉਂਦੇ ਨੇ ਕਥਾ ਸੁਣਦੇ ਨੇ ਕੀਰਤਨ ਸੁਣਦੇ ਨੇ ਤੇ ਯਤਨ ਕਰਦੇ ਨੇ ਉਹ ਚੀਜ਼ ਨੂੰ ਕਮਾਉਂਦੇ ਵੀ ਨੇ ਨਾਲ-ਨਾਲ ਜੀਵਨ ਝਟਾਲਦੇ ਨੇ ਜਿਹੜਾ ਵੀ ਰੋਗੀ ਆਉਂਦਾ ਹੈ ਨਾ ਉਹ ਰੋਗੀ ਦੇ ਨਾਲ ਬਹੁਤ ਪ੍ਰੇਮ ਦੇ ਨਾਲ ਗੱਲ ਕਰਦੇ ਨੇ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਤੇ ਜਦੋਂ ਪ੍ਰੇਮ ਦੇ ਨਾਲ ਉਹਦਾ ਦੁੱਖ ਪੁੱਛਦੇ ਨੇ ਨਾ ਭਾਈ ਦੱਸ ਤੈਨੂੰ ਕੀ ਗੱਲ ਹੈ ਕੀ ਦੁੱਖ ਹੈ ਤੇ ਅਦਾ ਦੁੱਖ ਉਹਦਾ ਰੋਗੀ ਦਾ ਵੈਸੇ ਦੂਰ ਹੋ ਜਾਂਦਾ ਗੁਰਮੁਖੋ ਇਹ ਗੱਲ ਹਮੇਸ਼ਾ ਯਾਦ ਰੱਖਿਓ ਜ਼ਿੰਦਗੀ ਦੁੱਖ ਸੁੱਖ ਹੁੰਦੇ ਨੇ ਜਦੋਂ ਅਸੀਂ ਦਵਾਈ ਲੈਣ ਜਾਂਦੇ ਆ ਨਾ ਜੇ ਡਾਕਟਰ ਸਾਡੇ ਨਾਲ ਪ੍ਰੇਮ ਨਾਲ ਗੱਲ ਕਰ ਲਵੇ ਨਾ ਤੇ ਅੱਧਾ ਦੁੱਖ ਸਾਡਾ ਵੈਸੇ ਹੀ ਕੱਟਿਆ ਜਾਂਦਾ ਹੈ ਦਵਾਈ ਤੋਂ ਬਗੈਰ ਹੀ ਪੁਛਦੇ ਨੇ ਭਾਈ ਕੀ ਗੱਲ ਹੈ ਉਹਦਾ ਰੋਗ ਪੁੱਛਦੇ ਨੇ ਉਹਦੀ ਨਬਜ ਵੇਖਦੇ ਨੇ ਉਹਨੂੰ ਦਵਾਈ ਦਿੰਦੇ ਨੇ ਤੇ ਗੁਰੂ ਸਾਹਿਬ ਦੀ ਸੰਗਤ ਹੈ ਕਿਰਪਾ ਹੈ ਇਹ ਗੱਲ ਦਾ ਇਨਾ ਗਿਆਨ ਹੈ ਔਖਦ ਆਵੇ ਰਾਸ ਵਿੱਚ ਆਪ ਖਲੋਵਾ ਪਤਾ ਹੈ ਜਿਨੀ ਕਿਰਪਾ ਵਰਤਦੀ ਹੈ ਸਾਡੀ ਦਵਾਈ ਦੇ ਨਾਲ ਲੋਕ ਠੀਕ ਹੁੰਦੇ ਨੇ ਤੰਦਰੁਸਤ ਹੁੰਦੇ ਨੇ ਕਿਰਪਾ ਛੇਵੇਂ ਪਾਤਸ਼ਾਹ ਜੀ ਦੀ ਵਰਤ ਰਹੀ ਹੈ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਤਾਂ ਵੀ ਉਹਨੂੰ ਦਵਾਈ ਦੇ ਦਿੰਦੇ ਨੇ ਸਵੇਰੇ ਸ਼ਾਮ ਸੰਗਤ ਵੀ ਕਰਦੇ ਨੇ ਇਹ ਦੋਨੋਂ ਹੀ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਰੋਗੀਆਂ ਨੂੰ ਬੜੇ ਪਿਆਰ ਦੇ ਨਾਲ ਵੇਖਦੇ ਨੇ ਰੋਗ ਉਹਨਾਂ ਦਾ ਚੱਕਰਦੇ ਨੇ ਨਬਜ ਵੇਖਦੇ ਨੇ ਦਵਾਈ ਦਿੰਦੇ ਨੇ ਤੇ ਕਿਰਪਾ ਵਰਤਦੀ ਪਈ ਹੈ ਸਵੇਰੇ ਸ਼ਾਮ ਧਰਮਸ਼ਾਲਾ ਜਾਂਦੇ ਨੇ ਨਾਮ ਜਪਦੇ ਨੇ ਪਰਮੇਸ਼ਰ ਦਾ ਸ਼ੁਕਰਾਨਾ ਕਰਦੇ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਣ ਗਾਉਂਦੇ ਨੇ ਭਾਗਾਂ ਵਾਲਿਓ ਇੱਕ ਮਿੰਟ ਚੌਂਕੜੇ ਮਾਰ ਲਓ ਕਿ ਕਿਵੇਂ ਨਾਮ ਜਪਦੇ ਨੇ ਧਰਮਸ਼ਾਲਾ ਦੇ ਵਿੱਚ ਅਸੀਂ ਵੀ 1-2 ਮਿੰਟ ਹਾਜ਼ਰੀ ਲਗਾਈਏ ਫਿਰ ਨਾਲ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ ਕੇਵਲ 5 ਮਿੰਟ ਦਾ ਸਮਾਂ ਦਾਸ ਦਾ ਹੋ ਰਿਹਾ ਹੈ ਗੁਰਮਤ ਕੋ ਆਓ ਪ੍ਰੇਮ ਦੇ ਨਾਲ ਸਾਰੀ ਸੰਗਤ ਚੌਂਕੜੇ ਮਾਰ ਲਓ ਛੇਵੇਂ ਪਾਤਸ਼ਾਹ ਦੇ ਪਿਆਰ ਦੇ ਵਿੱਚ ਜਿਵੇਂ ਇਹ ਦੋਵੇਂ ਵਿਅਦ ਨਾਮ ਜਪਦੇ ਨੇ ਗੁਣ ਗਾਉਂਦੇ ਨੇ ਛੇਵੇਂ ਪਾਤਸ਼ਾਹ ਜੀ ਦੇ ਅਸੀਂ ਵੀ ਉਹਦੀ ਕਿਰਪਾ ਨਾਲ ਉਹਦੇ ਗੁਣ ਗਾਈਏ ਸਤਿਨਾਮ ਵਾਹਿ சே சத் நே சத் நாயு சத் நம சத் நான் って。 சரி சந்த கிரபாக்கோ வா ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਇਸ ਵੇਲੇ ਸ਼ਾਮ ਧਰਮਸ਼ਾਲਾ ਜਾ ਕੇ ਨਾਮ ਜਪਦੇ ਨੇ ਪਾਗਾਂ ਵਾਲਿਓ ਇੱਕ ਦਿਨ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਪਹੁੰਚੇ ਇਸੇ ਤਰ੍ਹਾਂ ਸੰਤਾਂ ਬੈਠੀਆਂ ਹੋਈਆਂ ਨੇ ਦੀਵਾਨ ਲੱਗੇ ਹੋਇਆ ਜਦੋਂ ਕੀਰਤਨ ਦੀ ਸਮਾਪਤੀ ਹੋਈ ਨਾ ਕੁਝ ਸੰਤਾਂ ਛੇਵੇਂ ਪਾਸ਼ਾ ਨਾਲ ਮਿਲਦੀਆਂ ਪਈਆਂ ਨੇ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਇਹ ਵੀ ਦੋਵੇਂ ਗਲਤ ਪੱਲਾ ਬਾਕੇ ਛੇਵੇਂ ਪਾਸ਼ਾ ਦੇ ਚਰਨਾਂ 'ਚ ਖਲੋ ਗਏ ਸਤਿਗੁਰੂ ਜੀ ਅੱਜ ਅਸੀਂ ਵੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਤੁਹਾਡੇ ਕੋਲੋਂ ਸਮੱਤ ਲੈਣੀ ਹੈ ਹੇ ਗੁਰੂ ਹਰਗੋਬਿੰਦ ਸਾਹਿਬ ਜੀ ਹੇ ਗਰੀਬ ਨਿਵਾਜ ਜੀ ਹੇ ਬੰਦੀ ਛੋੜ ਪਿਤਾ ਜੀ ਸਾਡੀ ਬੇਨਤੀ ਹੈ ਕਲਿਆਨ ਦਾ ਸ਼ਬਦ ਕਰਦਾ ਹੈ ਹੇ ਬੰਦੀ ਛੋੜ ਪਿਤਾ ਜੀ ਕਲਿਆਨ ਦਾ ਸ਼ਬਦ ਕਰਦਾ ਹੈ ਫੇ ਸੰਗਤ ਦੀ ਇੰਨੀ ਮਹਿਮਾ ਕਿਉ ਹੈ ਆਪ ਜੀ ਸੰਗਤ ਦੀ ਬੜੀ ਮਹਿਮਾ ਕਰਦੇ ਹੋ ਕल्याण ਦਾ ਸ਼ਬਦ ਨੇ ਕਰਨੀ ਹੁੰਦੀ ਹੈ ਕਿਰਪਾ ਦਾ ਸ਼ਬਦ ਦੀ ਵਰਤੀ ਹੈ ਆਪ ਜੀ ਸੰਗਤ ਦੀ ਬੜੀ ਮਹਿਮਾ ਕਰਦੇ ਹੋ ਤੇ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਿਦੇ ਭਾਈ ਬਨਵਾਲੀ ਜੀ ਭਾਈ ਪਰਸਰਾਮ ਜੀ ਜਿਵੇਂ ਰੋਗੀ ਵੀ ਹੋਣ ਦਵਾਈਆਂ ਵੀ ਪਈਆਂ ਹੋਣ ਪਰ ਜੇ ਵਿਅਦਨਾ ਨਾ ਹੋਵੇ ਤੇ ਉਹ ਦਵਾਈਆਂ ਕਿਸੇ ਕੰਮ ਦੀ ਐ ਨਹੀਂ ਜੇ ਦਵਾਈਆਂ ਬਾਰੇ ਗਿਆਨ ਨਾ ਹੋਵੇ ਕਿਰੇ ਰੋਗ ਤੇ ਕਿਹੜੀ ਦਵਾਈ ਦੇਣੀ ਹੈ ਉਹਦਾ ਕੋਈ ਫੇਫਾਇਦਾ ਨਹੀਂ ਰੋਗੀ ਵੀ ਨੇ ਬਿਮਾਰ ਬੰਦੇ ਵੀ ਨੇ ਦਵਾਈਆਂ ਦੇ ਵੀ ਢੇਰ ਲੱਗੇ ਨੇ ਪਰ ਵੈਦ ਨਹੀਂ ਹੈਗਾ ਤਾਂ ਉਹ ਦਵਾਈਆਂ ਕਿਸੇ ਕੰਮ ਦੀਆਂ ਨਹੀਂ ਉਹ ਰੋਗੀਆਂ ਦਾ ਰੋਗ ਦੂਰ ਨਹੀਂ ਹੋ ਸਕਦਾ ਦੁਖੀਆਂ ਦਾ ਦੁੱਖ ਦੂਰ ਨਹੀਂ ਹੋ ਸਕਦਾ ਕਿਉਂ ਵੈਦ ਵੀ ਚਾਹੀਦਾ ਹੈ ਰੋਗ ਦੇ ਮੁਤਾਬਕ ਰੋਗੀ ਨੂੰ ਦਵਾਈ ਦੇਵੇ ਰੋਗੀ ਦਾ ਦੁੱਖ ਵੇਖ ਕੇ ਉਹਦੇ ਮੁਤਾਬਕ ਉਹਨੂੰ ਦਵਾਈ ਦੇਵੇ ਸਤ ਸੰਗਿਓ ਸਤਗੁਰ ਜੀ ਆਖਣਗੇ ਇਸੇ ਤਰ੍ਹਾਂ ਕਲਿਆਣ ਸ਼ਬਦ ਨਹੀਂ ਕਰਨੀ ਹੈ ਪਰ ਜਦੋਂ ਅਸੀਂ ਸੰਗਤ ਵਿੱਚ ਜਾਂਦੇ ਹਾਂ ਉੱਥੇ ਜਾ ਕੇ ਗੁਰਮਖਾਂ ਦੇ ਨਾਲ ਮਲਾਪ ਹੁੰਦਾ ਹੈ ਸੰਗਤ ਗੁਰਮਖਾਂ ਦਾ ਵਾਸਤਾ ਹੁੰਦਾ ਹੈ ਰੱਬ ਦੇ ਪਿਆਰਿਆਂ ਦਾ ਵਾਸਤਾ ਹੁੰਦਾ ਹੈ ਫੇ ਗੁਰਮਖ ਜਨ ਰੱਬ ਦੇ ਪਿਆਰੇ ਸਿੱਖ ਨੂੰ ਉਦਾ ਅਧਿਕਾਰ ਵੇਖ ਕੇ ਉਪਦੇਸ਼ ਕਰਦੇ ਨੇ ਤੇ ਉਹ ਸਿੱਖ ਮੇਰੇ ਸ਼ਬਦ ਨਾਲ ਜੁੜਦਾ ਹੈ ਉਹਨੂੰ ਫਿਰ ਗਿਆਨ ਹੁੰਦਾ ਹੈ ਸਤ ਸੰਗਿਓ ਇਹ ਦੋਵਾਂ ਨੇ ਸਤਗੁਰ ਦੇ ਚਰਨਾਂ ਤੇ ਨਮਸਕਾਰ ਕੀਤੀ ਸਤਗੁਰ ਜੀ ਇਸੇ ਤਰ੍ਹਾਂ ਆਪਣੀ ਮੇਹਰ ਬਣਾਈ ਰੱਖਿਓ ਸਤਗੁਰ ਜੀ ਆਖ ਲਗੇ ਤੁਹਾਡਾ ਬਹੁਤ ਪਿਆਰਾ ਜੀਵਨ ਹੈ ਤੁਸੀਂ ਜਿਨ੍ਹਾਂ ਕੋ ਪੈਸੇ ਨਹੀਂ ਹੁੰਦੇ ਉਹਨਾਂ ਨੂੰ ਦਵਾਈ ਦੇ ਦਿੰਦੇ ਹੋ ਸਵੇਰੇ ਸ਼ਾਮ ਸੰਗਤ ਕਰਿਆ ਕਰੋ ਤੁਹਾਡੇ ਤੇ ਅੱਜ ਤੋਂ ਗੁਰਨਾਨਕ ਦੀ ਕਿਰਪਾ ਹੋਵੇ ਕਿ ਟਟਿਆਂ ਨੂੰ ਗੁਰਨਾਨਕ ਦੇ ਘਰ ਨਾਲ ਤੁਸੀਂ ਜੋੜਨਾ ਹੈ ਪਾਗਾ ਵਾਲਿਓ ਇਹ ਦੋਵੇਂ ਵੈਦ ਭਾਈ ਬਨਵਾਲੀ ਜੀ ਤੇ ਭਾਈ ਪਰਸਰਾਮ ਜੀ ਜਿੱਥੇ ਤੰਦ ਦੇ ਰੋਗ ਦੂਰ ਕਰਦੇ ਨੇ ਉੱਥੇ ਗੁਰੂ ਜੀ ਕਿਰਪਾ ਦੇ ਨਾਲ ਸ਼ਬਦ ਨਾਲ ਹੁਣ ਮਨ ਦੇ ਰੋਗ ਵੀ ਦੂਰ ਕਰਦੇ ਨੇ ਇਲਾਕੇ 'ਚ ਇਹਨਾਂ ਦੀ ਬੜੀ ਮਹਿਮਾ ਹੋਣੀ ਸ਼ੁਰੂ ਹੋ ਗਈ ਬੜੀ ਵਡਿਆਈ ਹੋਣੀ ਸ਼ੁਰੂ ਹੋ ਗਈ ਬੜਾ ਪਿਆਰਾ ਇਹਨਾਂ ਦਾ ਜੀਵਨ ਵੱਡ ਗਿਆ ਲੋਕ ਬੜਾ ਸਤਿਕਾਰ ਕਰਦੇ ਨੇ ਫਿਰ ਇਹਨਾਂ ਦਾ ਪਿਆਰਾ ਜਿਹਾ ਜੀਵਨ ਵੇਖ ਕੇ ਭਾਈ ਗੁਰਦਾਸ ਜੀ ਆਪਣੀ 11ਵੀਂ ਵਾਰ ਦੇ ਵਿੱਚ ਤੇ 29ਵੀਂ ਪੌੜੀ 'ਚ ਇਹ ਦੋਵੇਂ ਗੁਰਸਿੱਖਾਂ ਦਾ ਜ਼ਿਕਰ ਕਰਦੇ ਨੇ ਕੀ ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਬਨਵਾਲੀ ਤੇ ਪਰਸਰਾਮ ਬਾਲਵੈਦ ਹਉ ਤਨ ਬਲਿਹਾਰਾ ਭਾਈ ਗੁਰਦਾਸ ਜੀ ਕਹਿੰਦੇ ਭਾਈ ਬਨਵਾਲੀ ਜੀ ਤੋਂ ਭਾਈ ਪਰਸਰਾਮ ਜੀ ਤੋਂ ਮੈਂ ਵੀ ਬਲਿਹਾਰ ਜਾਣਾ ਵਾਂ ਮੈਂ ਵੀ ਬਲਿਹਾਰੇ ਜਾਣਾ ਵਾਂ ਬਨਵਾਲੀ ਤੇ ਪਰਸਰਾਮ ਬਾਲ ਵੈਦ ਹਾਂ ਤਿੰਨ ਬਲਿਹਾਰਾਂ ਸਤਗੁਰ ਜੀ ਕਿਰਪਾ ਕਰਨ ਸਤਗੁਰ ਜੀ ਬਖਸ਼ਿਸ਼ ਕਰਨ ਆਪਣੀ ਵੀ ਅਰਦਾਸ ਸਤਗੁਰ ਦੇ ਚਰਨਾਂ 'ਚ ਕਰਿਓ ਦਾਸ ਗਰੀਬ ਦੀ ਸਤਗੁਰ ਜੀ ਕਿਰਪਾ ਕਰੋ ਸਾਡੀ ਵੀ ਨੀਅਤ ਰਾਸ ਹੋ ਜਾਵੇ ਸਤਿਗੁਰ ਜੀ ਅਸੀਂ ਆਪਣੀ ਨੀਅਤ ਵੱਲ ਵੇਖੀਏ ਦੂਜੇ ਨੀਅਤ ਵੱਲ ਨਾ ਵੇਖੀਏ ਕਿਰਪਾ ਕਰੋ ਗੁਰੂ ਰਾਮਦਾਸ ਜੀ ਬਾਬਾ ਦੀਪ ਸਿੰਘ ਜੀ ਇਹ ਵੀ ਤੁਹਾਡੇ ਨਾਮ ਤੇ ਸਥਾਨ ਹੈ ਬੜੀਆਂ ਰਹਿਮਤਾਂ ਵਰਤਦੀਆਂ ਨੇ ਬਾਬਾ ਦੀਪ ਸਿੰਘ ਜੀ ਬੜੇ ਦਿਆਲੂ ਨੇ ਅਕਰਤ ਘਣਾਂ ਦੀਆਂ ਵਿੱਚ ਹੋਲੀਆਂ ਭਰਦੇ ਨੇ ਕਿਉਂ ਜਪ ਤਪਨੇ ਸਦਕੇ ਜੋ ਇੱਥੇ ਆ ਕੇ ਸੰਤਾਂ ਭਾਈ ਸਾਹਿਬ ਦੇ ਉਦਮ ਸਦਕੇ ਜਪ ਤਪ ਕਰਦਿਆਂ ਨੇ ਜੋ ਤੁਸੀਂ ਜਪਜੀਤ ਸਾਹਿਬ ਦੀ ਬਾਣੀ ਪੜਦੇ ਹੋ ਸੰਗਤ ਰੂਪ ਦੇ ਵਿੱਚ ਤੇ ਭਾਈ ਸਾਹਿਬ ਦੇ ਪਾਠ ਕਰਦੇ ਹੋ ਫਿਰ ਸੁਖਮਨੀ ਸਾਹਿਬ ਦੇ ਪਾਠ ਸੰਗਤ ਰੂਪ ਵਿੱਚ ਕਰਦੇ ਹੋ ਉਹਦੀ ਕਿਰਪਾ ਫਿਰ ਵਧਦੀ ਹੈ ਬਾਬਾ ਦੀਪ ਸਿੰਘ ਬੜੇ ਪ੍ਰਸੰਨ ਹੁੰਦੇ ਨੇ ਫਿਰ ਝੋਲੀਆਂ ਪੜੀ ਜਾਂਦੇ ਨੇ ਝੋਲੀਆਂ ਭਰੀ ਜਾਂਦੇ ਨੇ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਆਓ ਵਿਚਾਰ ਕਰਦੇ ਆ ਇੱਕ ਨਹੀਂ ਅਨੇਕਾਂ ਗਲਤੀਆਂ ਪੱਲਾ ਹੋ ਗਈਆਂ ਨੇ ਸਤਿਗੁਰੂ ਜੀ ਬਖਸ਼ਣ ਯੋਗ ਨੇ